ਕਣਕ ਦੀ ਵਢਾਈ ਜਿਹੜੀ ਚੱਲ ਰਹੀ ਹੈ, ਤਾਂ ਤੁਸੀਂ ਤੁਹਾਨੂੰ ਵੀ ਪਤਾ ਹੈ ਕਿ ਕਈ ਕਿਸਾਨ ਵੀਰ ਜਿਹੜੇ ਉਹ ਕਣਕਾਂ ਦੀ ਵਢਾਈ ਜਿਹੜੀ ਉਹ ਕੰਬਾਈਨਾਂ ਰਾਹੀਂ ਕਰਵਾ ਰਹੇ ਹਨ ਅਤੇ ਕੰਬਾਈਨਾਂ ਇੱਧਰ ਉੱਧਰ ਜਾਣੀਆਂ, ਰੋਡ ਦੇ ਉੱਤੇ ਚੜ੍ਹਨੀਆਂ, ਇਹ ਵੀ ਲਾਜ਼ਮੀ ਹੈ। ਬਟ ਪਰ ਦੇਖਿਆ ਜਾ ਰਿਹਾ ਹੈ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿ ਕੰਬਾਈਨ ਜਿਹੜੀ ਰੋਡ ਦੇ ਉੱਤੇ ਜਾ ਰਹੀ ਹੈ ਅਤੇ ਨਾ ਤਾਂ ਕੋਈ ਰਿਫਲੈਕਟਰ ਹੈ ਇਹਦੇ ਅੱਗੇ ਪਿੱਛੇ ਲੱਗਾ ਹੋਇਆ, ਨਾ ਤਾਂ ਕੋਈ ਲਾਈਟ ਹੈ ਅਤੇ ਰਾਤ ਨੂੰ ਜਾ ਰਹੀ ਹੈ ਅਤੇ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ। ਅਤੇ ਸਾਡੀ ਜਿਹੜੀ ਕੰਬਾਈਨ ਵਾਲੇ ਵੀਰਾਂ ਅਤੇ ਕਿਸਾਨਾਂ ਨੂੰ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਕਿ ਇਹ ਇੱਦਾਂ ਦੇ ਕੰਮ ਕਿਰਪਾ ਕਰਕੇ ਨਾ ਕਰੋ ਅਤੇ ਜਦੋਂ ਵੀ ਕੰਬਾਈਨ ਤੁਸੀਂ ਰੋਡ ਦੇ ਉੱਤੇ ਲੈ ਕੇ ਜਾਣੀ ਹੈ ਜਾਂ ਲਿੰਕ ਰੋਡਾਂ 'ਤੇ ਵੀ ਲੈ ਜਾਣੀ ਹੈ, ਤਾਂ ਕਿਰਪਾ ਕਰਕੇ ਇਹਦੇ 'ਤੇ ਰਿਫਲੈਕਟਰ ਜਾਂ ਕੋਈ ਲਾਈਟ ਜਿਹੜੀ ਉਹ ਜ਼ਰੂਰ ਲਗਾਓ, ਤਾਂ ਜੋ ਪਿੱਛੇ ਆਉਂਦੇ ਜਿਹੜੇ ਬੰਦੇ, ਜਿਹੜੇ ਵੀ ਰਾਹਗੀਰੀ ਆਉਂਦੇ ਆ, ਉਹਨਾਂ ਨੂੰ ਪਤਾ ਲੱਗ ਸਕੇ ਕਿ ਅੱਗੇ ਕੋਈ ਗੱਡੀ ਜਾ ਰਹੀ ਹੈ, ਕਿਉਂਕਿ ਜਾਨ ਹਰੇਕ ਦੀ ਕੀਮਤੀ ਹੈ। ਅਤੇ ਕਿਰਪਾ ਕਰਕੇ ਸਮਝੋ, ਸੋਚੋ ਅਤੇ ਇਹ ਚੀਜ਼ ਫੋਲੋ ਜ਼ਰੂਰ ਕਰੋ।